Hello friend, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਰਬਜੀਤ ਵਲੌਗ ਵਿੱਚ। ਅਸੀਂ ਸਾਰੇ ਠੀਕ ਹੈ, ਹੋਪ ਤੁਸੀਂ ਵੀ ਸਾਰੇ ਠੀਕ ਹੋਵੋਗੇ। ਟਾਈਮ ਇੱਥੇ ਡੇਢ ਪੌਣੇ ਦੋ ਦਾ ਹੋ ਗਿਆ ਦੁਪਹਿਰ ਦਾ, ਤੇ ਬੱਦਲ ਹੋ ਰਹੇ ਨੇ ਤੇ ਮੈਂ ਲੱਗੀ ਸੀ ਲੰਮੇ ਪੈਣ ਥੋੜਾ। ਮੈਂ ਚਲੋ ਫਿਰ ਮੈਂ ਕਿਹਾ ਬੱਦਲ ਜਿਹੇ ਹੋ ਰਹੇ ਨੇ ਤੇ ਕੱਪੜੇ ਜਿਹੜੇ ਮੈਂ ਧੋਤੇ ਸੀਗੇ, ਇੱਧਰ ਚਾਦਰਾਂ ਵਗੈਰਾ ਸੀਗੀਆਂ, ਮੰਮੀ ਦੇ ਕੱਪੜੇ ਸੀਗੇ ਥੋੜੇ, ਤੇ ਉਹਨਾਂ ਨੂੰ ਹੁਣ ਮੈਂ ਕਿਹਾ ਜੋੜ ਕੇ ਰੱਖ ਲੈਂਦੀ ਆ। ਇਹ ਨਾ ਮੈਂ ਲੰਮੇ ਪੈ ਜਾ ਥੋੜਾ ਜਿਹਾ ਤੇ ਰੈਸਟ ਕਰਨ ਲੱਗਾ, ਬਾਰਿਸ਼ ਦਾ ਕੋਈ ਪਤਾ ਨਹੀਂ। ਤੇ ਜਿਹੜੇ ਪਹਿਲੇ ਕੱਪੜੇ ਧੋਤੇ ਸੀ ਉਹ ਧੋ ਕੇ ਮੈਂ ਅੰਦਰ ਕੁਰਸੀ 'ਤੇ ਰੱਖੇ ਆ, ਉਹਨਾਂ ਨੂੰ ਜੋੜਨਾ। ਤੇ ਮੈਂ ਸਵੇਰ ਦੀ ਲੱਗੀ ਹੋਈ ਹਾਂ ਸਫਾਈਆਂ ਤੇ rajma ਨੂੰ ਤੜਕਾ ਲਗਾਉਣਾ ਹੁਣ ਸ਼ਾਮ ਨੂੰ। ਉਹ ਭੇਂ ਕੇ ਉਬਾਲ ਕੇ ਰੱਖ ਲਏ ਨੇ, ਲਸਣ ਵਗੈਰਾ ਛਿੱਲ ਕੇ ਸਾਰਾ ਰੱਖ ਲਿਆ। ਦੁਪਹਿਰ ਦੀ ਰੋਟੀ ਅਸੀਂ ਚਿੱਟੇ ਛੋਲੇ ਸੀਗੇ ਉਹਨਾਂ ਨਾਲ ਖਾ ਲਈ ਤੇ ਸਬਜ਼ੀ ਸੀਗੀ ਪਈ, ਤੇ ਹੁਣੇ ਰੋਟੀ ਖਾ ਕੇ ਭਾਂਡੇ ਰੱਖ ਕੇ ਆਈ ਹਾਂ। ਤੇ <clears throat> ਮੈਂ ਬਣਾਉਣਾ ਸੀ, ਕਾਫੀ ਭੈਣਾਂ ਦਾ ਮੈਸੇਜ ਆਇਆ ਸੀਗਾ ਕਿ ਤੇਲ ਵੱਲੋਂ ਉਹਨਾਂ ਨੇ ਪੁੱਛਿਆ ਸੀਗਾ ਕਿ ਕਈਆਂ ਭੈਣਾਂ ਦੇ ਨਾ ਮੂੰਹ ਦੇ ਵਿੱਚ ਜਿਵੇਂ ਡਿਲੀਵਰੀ ਤੋਂ ਬਾਅਦ ਦੰਦ ਜਿਵੇਂ ਕੁਝ ਖਾਂਦੀਆਂ ਤੇ ਲੱਗਣ ਠੰਡਾ ਠੰਡਾ ਜਿਹਾ ਲੱਗਣ ਲੱਗ ਜਾਂਦਾ, ਹਵਾ ਪੈ ਜਾਂਦੀ ਉਹਨਾਂ ਦੰਦਾਂ ਨੂੰ, ਤੇ ਬਹੁਤ ਜਿਵੇਂ ਦੰਦਾਂ 'ਚ ਬਿਮਾਰੀਆਂ ਹੋ ਜਾਂਦੀਆਂ। ਉਹਨਾਂ ਵਾਸਤੇ ਮੈਂ ਵੀਡੀਓ ਜਿਹੜੀ ਉਹ ਮੇਰੀ ਇਹ ਇਹ ਵਲੋਗ ਤੋਂ ਪਹਿਲਾਂ ਉਹ ਜਾ ਚੁੱਕੀ ਹੋਏਗੀ, ਤੇ ਜ਼ਰੂਰ ਦੇਖਿਓ। ਤੇ ਮੈਂ ਨਿੰਮ ਵਗੈਰਾ ਲਿਆਂਦੀ ਸੀ, ਉਹਨਾਂ ਨੂੰ ਧੋਤਾ, ਤੇ ਇਹ ਮੈਂ ਕੜੀ ਪੱਤਾ ਹੁਣ ਥੱਲੇ ਫਰੈਸ਼ ਤੋੜ ਕੇ ਲਿਆਈ ਹਾਂ। ਇਹਨੂੰ ਧੋ ਕੇ ਚੰਗੀ ਤਰ੍ਹਾਂ ਸੁਕਾ ਲਾਂਗੀ ਮੈਂ। ਤੇ ਅੱਜ ਇਹ ਮੱਖੀ ਪਤਾ ਨਹੀਂ ਕਿੱਥੋਂ ਆ ਗਈ ਸਾਡੇ ਘਰ। ਮੈਂ ਧੁੱਪੇ ਰੱਖਣਾ ਥੋੜ੍ਹਾ ਜਿਹਾ, ਤੇਲ 'ਚ ਕਰਨਾ ਤੇ ਫਿਰ ਤੇਲ ਤਿਲਕ ਜਾਂਦਾ। ਤੇ ਹੁਣ ਇਹ ਕੱਪੜੇ ਜਿਹੜੇ ਸਾਰੇ ਆ ਇਹਨਾਂ ਨੂੰ ਲਾਉਂਦੀ ਆ ਤੇ ਰੱਖਦੀ, ਤੇ ਅੰਦਰ ਵੇਖਦੀ ਵਰਿਆਮ ਕੀ ਕਰ ਰਿਹਾ। ਅੱਜ ਮੱਖੀ ਪਤਾ ਨਹੀਂ ਕਿੱਥੋਂ ਆ ਗਈ, ਸਾਡੇ ਕਦੀ ਨਹੀਂ ਮੱਖੀ ਹੈਗੀ ਸੀ ਕਦੀ। ਹੈਲੋ ਵਰਿਆਮ ਸਿੰਘ।
Hello everyone.
ਮੂੰਹ ਵੀ ਕਿੱਦਾਂ ਦਾ ਬਣਾਇਆ। ਤੇ ਵਰਿਆਮ ਨੇ ਵੇਖੋ ਇੱਧਰ, ਵਰਿਆਮ ਨੇ ਆਪਣਾ ਬੈਗ ਔਰ ਇਹ ਡਿਸਪੈਂਸਰੀ ਆਪਣੀ ਇਹ ਕਾਹਦੇ ਲਈ ਰੱਖੀ? ਕੁਛ ਸੱਟ ਲਵਾਈ ਆ? ਆ ਪੈਰ ਤੇ ਕੀ ਕੀਤਾ?
ਹਾਂ, ਇਨਫੈਕਸ਼ਨ ਇਨਫੈਕਸ਼ਨ ਸੀ, ਠੀਕ ਕੀਤੀ ਹੈ ਹਲੇ।
ਇਨਫੈਕਸ਼ਨ ਬੇਟੇ ਵੱਧ ਜਾਏਗੀ ਇਦਾਂ। ਤੇ ਇਹ ਇੱਧਰ ਵਰਿਆਮ ਨੇ ਸਾਰੇ ਕਲਰ ਵਗੈਰਾ ਕਰ ਰਿਹਾ।
ਮੈਂ ਬੰਦ ਕੀਤੀ ਸੀ।
ਉਹ ਕੀ ਬਣਾਇਆ ਦਿਖਾਓ ਜਰਾ। ਵਰਿਆਮ ਕੀ ਬਣਾਇਆ ਅੱਜ? ਵਰਿਆਮ ਅੱਜ ਛੁੱਟੀ ਵਾਲੇ ਦਿਨ ਇਹ ਪੇਂਟਿੰਗ ਕੀਤੀ ਔਰ ਇਹਨੂੰ ਲੈਮੀਨੇਟ ਵੀ ਕਰ ਲਿਆ ਇਹਨੇ। ਲੈਮੀਨੇਟ ਕਰਾ ਕੇ ਮਾਰਕੀਟ ਗਿਆ ਸੀ, ਉੱਥੇ ਲੈਮੀਨੇਟ ਕਰਾ ਕੇ ਲਿਆਇਆ ਤੇ ਕਹਿੰਦਾ ਹੁਣ ਮੈਂ ਲਗਾਉਣਾ। ਤੇ ਇਹ ਮੈਂ ਬਣਾਏ ਕੱਲ ਸਾਬਣ ਜਿਹੜੇ, ਵੀਡੀਓ ਦੀ ਜਾ ਚੁੱਕੀ ਆ, ਤੇ ਸਾਬਣ ਬਹੁਤ ਸੋਹਣੇ ਬਣੇ ਨੇ। ਤੇ ਇਹਨਾਂ ਨੂੰ ਨਾ ਹੁਣ ਮੈਂ ਵਾਈਟ ਪੇਪਰ 'ਚ ਲਪੇਟਣਾ ਸੀ। ਦੋ ਜਿਹੜੀਆਂ ਸੀ ਟਿੱਕੀਆਂ ਉਹ ਕਿਸੇ ਨੂੰ ਦੇ ਦਿੱਤੀਆਂ, ਕਿਸੇ ਨੇ ਮੰਗ ਲਈਆਂ, ਮੇਰੀ ਫਰੈਂਡ ਨੇ ਉਹਨੂੰ ਦੇਤੀਆਂ, ਤੇ ਇੱਕ ਮੈਂ ਲਗਾ ਲਈ ਹੈ ਅੱਜ। ਤੇ ਇਹ ਵਾਲਾ ਬਹੁਤ ਸੋਹਣਾ ਸਾਬਣ ਬਣ ਕੇ ਤਿਆਰ ਹੋ ਗਿਆ। ਤੇ ਇਦਾਂ ਹੀ ਤੁਸੀਂ ਸਾਬਣ ਨੂੰ ਘਰ ਬਣਾ ਕੇ ਵਰਤ ਸਕਦੇ ਹੋ, ਐਲੋਵੇਰਾ ਔਰ ਨਿੰਮ ਵਾਲਾ। ਤੇ ਇਹਦੀ ਵੀਡੀਓ ਵੀ ਜਾ ਚੁੱਕੀ ਹੈ, ਜ਼ਰੂਰ ਦੇਖਿਓ ਜਿਨ੍ਹਾਂ ਨੇ ਨਹੀਂ ਵੀਡੀਓ ਦੇਖੀ। ਤੇ ਇੱਧਰ ਦੇਖ ਲਓ ਜੀ, ਆਹ ਡਰੈਸਿੰਗ ਟੇਬਲ ਦਾ ਆਹ ਹਾਲ ਹੁੰਦਾ ਆ। ਮੈਂ ਆਹ ਨਾ ਪਟਕਾ ਜਿਹਾ ਹੀ ਇੱਥੇ ਪਾ ਦਿੰਦੇ ਨੇ। ਵਰਿਆਮ ਕੀ ਕਰ ਰਿਹਾ ਪਲੇ?
ਇੱਕ ਸੈਕਿੰਡ, ਇੱਕ ਸੈਕਿੰਡ।
ਪਟਕਾ ਜਿਹਾ ਇੱਦਾਂ ਲਗਾ ਦਿੰਦੇ ਨੇ। ਤੇ ਕਈਆਂ ਭੈਣਾਂ ਨੂੰ ਮੈਂ ਕਹਿਣਾ ਕਿ ਇਹਨਾਂ ਕੋਲ ਰੁਮਾਲ ਨਹੀਂ ਹੈਗਾ ਸ਼ੀਸ਼ੇ 'ਤੇ ਪਾਉਣ ਨੂੰ। ਆਹ ਦੇਖੋ, ਮੈਂ ਕਰੋਸ਼ੀਆ ਦਾ ਰੁਮਾਲ ਹੈ, ਦੇਖੋ ਬਰੀਕ ਕਿੰਨੀ ਸਫਾਈ ਨਾਲ ਬਣਾਏ ਹੋਏ ਨੇ, ਤੇ ਇਹ ਚੁੱਕ ਕੇ ਇਕੱਠਾ ਜਿਹਾ ਇਉਂ ਕਰ ਦਿੰਦੇ ਨੇ। ਮੈਂ ਪ੍ਰੈਸ ਕਰ ਕਰਕੇ ਰੱਖਦੀ ਰਹਿੰਦੀ ਹਾਂ। ਤੇ ਆਹ ਦੇਖੋ, ਟੈਚੀ ਪੀਟ ਇਹਦੇ ਇਹਦੇ ਨਾਲ ਹੀ ਰੱਖੇ ਹੋਏ ਆ, ਹੈ ਨਾ। ਇਹ ਵੀ ਕਰੋਸ਼ੀਏ ਦੇ ਬਣਾਏ ਹੋਏ ਆ ਮੈਂ। ਤੇ ਮੈਨੂੰ ਬਹੁਤ ਸ਼ੌਂਕ ਹੈ ਇੱਦਾਂ ਚੀਜ਼ਾਂ ਬਣਾਉਣ ਦਾ, ਤੇ ਪਰ ਇਹ ਇਕੱਠੀਆਂ ਕਰਕੇ ਤੇ ਇੱਕ ਸਾਈਡ 'ਤੇ ਰੱਖ ਦਿੰਦੇ ਆ। ਤੇ ਕੰਮ ਸਾਰਾ ਤਕਰੀਬਨ ਹੋ ਗਿਆ ਸਾਡਾ, ਤੇ ਹੁਣ ਚੱਲਦੇ ਹਾਂ ਅਸੀਂ ਕਿਚਨ 'ਚ। ਵਰਿਆਮ ਨੇ ਤੇ ਖਲਾਰਾ ਹੀ ਪਾਉਣਾ ਹੁੰਦਾ, ਵਰਿਆਮ ਨੋ। ਤੇ ਹੁਣ ਇੱਥੇ ਅਸੀਂ ਕਿਚਨ 'ਚ ਮੈਂ ਇੱਥੇ ਨਿੰਮ ਵਗੈਰਾ ਜੋ ਰੱਖੀ ਆ, ਤੇ ਇਹਦਾ ਕੰਮ ਕਰਦੀ ਹੁਣ ਮੈਂ ਤੇਲ। ਇਹ ਸ਼ੀਸ਼ੀ ਜਿਹੜੀ ਮੈਂ ਖਾਲੀ ਕਰਕੇ ਰੱਖੀ ਹੋਈ ਆ, ਤੇ ਇਹ ਸਾਰਾ ਸਮਾਨ ਹੈ ਜਿਹੜਾ, ਇਹਦੀ ਵੀਡੀਓ ਵੀ ਜਾ ਚੁੱਕੀ ਹੋਏਗੀ ਜਦੋਂ ਤੇ ਇਹ ਵਲੌਗ ਆਉਣਾ। ਤੇ ਉਹ ਮੈਂ ਤੇਲ ਬਣਾਉਣ ਲੱਗੀ ਆ। ਹੁਣ ਟਾਈਮ ਆ ਮੇਰਾ ਲੰਮੇ ਪੈਣ ਦਾ ਸੀ, ਪਰ ਮੈਂ ਚਲੋ ਕੋਈ ਨਹੀਂ, ਭੈਣਾਂ ਨੂੰ ਅੱਜ ਦਾ ਵਲੌਗ ਜਿਹੜਾ ਦੇਣਾ ਉਹਦੇ ਵਾਸਤੇ ਜਿੰਨਾ ਕੁਐਸਚਨ ਆਏ ਸੀ ਬਹੁਤ ਭੈਣਾਂ ਦੇ, ਤੇ ਤੁਸੀਂ ਜ਼ਰੂਰ ਬਣਾ ਕੇ ਭੇਜੋ, ਇੱਦਾਂ ਹੀ ਨਾਲ ਬਣੇ ਰਹੋ। ਤੇ ਚਲੋ ਜੋ ਵੀ ਮੈਂ ਕਰਾਂਗੀ ਤੁਹਾਨੂੰ ਵਲੌਗ ਵੀ ਨਾਲ ਸ਼ੋ ਦਿਆ ਕਰਾਂਗੀ, ਤੇ ਨਾਲ ਨਾਲ ਮੈਂ ਹੋਮ ਰੈਮਡੀ ਜੋ ਵੀ ਫੇਸ ਦੇ ਉੱਤੇ ਸਕਿਨ ਵਾਸਤੇ ਸਾਰਾ ਕੁਝ ਦੱਸਾਂਗੀ। ਮੇਰਾ ਵੀ ਬਹੁਤ ਜ਼ਿਆਦਾ ਫੇਸ ਜਿਹੜਾ ਸਾਫ਼ ਹੋ ਗਿਆ ਹੈ, ਤੇ ਬਲੈਕ ਬਹੁਤ ਹੋ ਜਾਂਦਾ, ਕਿਉਂਕਿ ਸਾਉਣ ਦੇ ਮਹੀਨੇ ਵਿੱਚ ਤੇ ਘਰ ਦੀਆਂ ਰੈਮਡੀਆਂ ਵਰਤ ਵਰਤ ਕੇ ਮੈਂ ਵੀ ਵਰਤ ਰਹੀ ਹਾਂ, ਤੇ ਮੈਨੂੰ ਬੈਨੀਫਿਟਸ ਹੈਗੇ ਨੇ ਬਹੁਤ ਜ਼ਿਆਦਾ, ਤੇ ਮੈਂ ਨਹੀਂ ਮੇਰੀਆਂ ਭੈਣਾਂ ਵੀ ਲੈ ਲੈਣ, ਹੈ ਨਾ। ਤੇ ਚਲੋ ਕਰਦੇ ਹਾਂ ਫਿਰ ਕੰਮ ਸ਼ੁਰੂ। ਜਿਹੜੀਆਂ ਭੈਣਾਂ ਨੇ ਔਰ ਕਿਹਾ ਸੀਗਾ ਤੁਸੀਂ ਕੁਛ ਬਣਾ ਕੇ ਭੇਜੋ, ਤੇ ਉਹ ਹੁਣ ਬਣਾਉਣ ਲੱਗੀ ਹਾਂ, ਤੇ ਇਹਦੀ ਵੀਡੀਓ ਵੀ ਆ ਜੂਗੀ ਹੁਣ ਤੁਹਾਨੂੰ ਬਹੁਤ ਜਲਦੀ। ਚਲੋ ਮਿਲਦੇ ਹਾਂ ਅੱਜ ਫਿਰ। ਅੱਜ ਦਾ ਵਲੌਗ, ਅੱਜ ਸੈਟਰਡੇ ਹੈ ਜੀ। ਸੈਟਰਡੇ ਦਾ ਤਕਰੀਬਨ ਸਵੇਰ ਦਾ ਮੈਂ ਕੰਮ ਕਰ ਰਹੀ ਸੀ, ਕੋਈ ਨਹੀਂ ਵਲੌਗ ਸ਼ੂਟ ਕੀਤਾ, ਬ੍ਰੇਕਫਾਸਟ ਵਗੈਰਾ ਕੁਛ, ਸਭ ਕੱਪੜੇ ਇੰਨੇ ਧੋਤੇ, ਚਾਦਰਾਂ ਧੋਤੀਆਂ, ਫਿਰ ਮੰਮੀ ਦੇ ਵੀ ਕੱਪੜੇ ਕਾਫੀ ਸੀ, ਉਹ ਵੀ ਧੋਤੇ, ਤਾਂ ਡੇਢ ਵੱਜ ਗਿਆ ਮੈਨੂੰ। ਫਿਰ ਲੰਚ ਕੀਤਾ, ਤੇ ਹੁਣ ਪੌਣੇ ਦੋ ਦਾ ਟਾਈਮ ਹੈ। ਭਾਂਡੇ ਮਾਂਜਣ ਵਾਲੇ ਪਏ ਨੇ ਦੁਪਹਿਰ ਵਾਲੇ, ਇਹਨਾਂ ਨੂੰ ਬਾਅਦ ਚ ਮਾਂਜਾਂਗੀ, ਪਹਿਲਾਂ ਮੈਂ ਤੇਲ ਬਣਾ ਲਾਂ, ਕਿਉਂਕਿ ਚਾਰ ਵਜੇ ਮੈਂ ਵੀਡੀਓ ਪਾਉਂਦੀ ਤਾਂ ਕਰਕੇ। ਚਲੋ ਚੱਲਦੇ ਹਾਂ ਜੀ, ਫਿਰ ਮਿਲਦੇ ਹਾਂ ਤੁਹਾਨੂੰ।
ਹਾਂਜੀ ਫਰੈਂਡਸ, ਇੱਥੇ ਹੈਗਾ ਟਾਈਮ ਸਾਢੇ ਪੰਜ ਛੇ ਵਜੇ ਦਾ, ਸ਼ਾਮ ਦੇ ਵੱਜ ਗਏ ਸੀਗੇ ਅਤੇ ਮੈਂ ਲੱਗ ਗਈ ਸੀ ਪਿਆਜ਼ ਲਸਣ ਛਿੱਲ ਕੇ ਰੱਖਿਆ ਹੋਇਆ ਸੀ ਪਹਿਲਾਂ ਹੀ, ਅਤੇ ਇਹ ਮੈਂ ਇਹਦੇ ਵਿੱਚ ਚੌਪਰ 'ਚ ਗ੍ਰਾਈਂਡ ਕਰ ਲਾਂਗੇ। ਇੱਕ ਬੰਨੇ ਮੈਂ ਤੇਲ ਰੱਖ ਦਿੱਤਾ ਸੀਗਾ ਅਤੇ ਮੈਂ ਫਟਾਫਟ ਮੈਂ ਤੜਕਾ ਲਾ ਲਾਂ ਰਾਜਮਾਂਹ ਨੂੰ। ਅੱਜ ਮੈਂ ਦੁਪਹਿਰੇ ਤੇ ਤੜਕਾ ਲਗਾਇਆ ਹੀ ਨਹੀਂ ਸੀਗਾ ਰਾਜਮਾਂਹ ਨੂੰ, ਕਿਉਂਕਿ ਸਬਜ਼ੀ ਹੈਗੀ ਸੀ, ਉਹਦੇ ਨਾਲ ਰੋਟੀ ਖਾ ਲਈ ਸੀ। ਅਤੇ ਇੱਥੇ ਮੈਂ ਲੱਗ ਗਈ ਫਿਰ ਤੜਕਾ ਲਾਉਣ, ਅਤੇ ਚੌਪਰ 'ਚ ਝੱਟ ਜਿਹੜਾ ਚੌਪ ਹੋ ਜਾਂਦਾ। ਮੈਂ ਮਿਕਸੀ ਵਿੱਚ ਨਾ ਬਹੁਤ ਬਰੀਕ ਜਿਹਾ ਪੀਸ ਜਾਂਦਾ ਅਤੇ ਬਹੁਤ ਮਹੀਨ ਹੋਣ ਕਰਕੇ ਫਿਰ ਤੜਕਾ ਵੀ ਟਾਈਮ ਵੀ ਜ਼ਿਆਦਾ ਲੱਗਦਾ, ਥੋੜ੍ਹਾ ਦਰੜ ਫੜ ਕੀਤਾ ਅਤੇ ਕਿਉਂਕਿ ਫਿਰ ਤਾਂ ਹੋਣਾ ਹੀ ਹੁੰਦਾ। ਅਤੇ ਇੱਧਰ ਟਮਾਟਰ, ਹਰੀਆਂ ਮਿਰਚਾਂ ਜਿਹੜੀਆਂ ਸੀ ਉਹਨਾਂ ਨੂੰ ਮੈਂ ਧੋ ਕੇ ਰੱਖ ਲਿਆ। ਬਾਹਰ ਮੈਂ ਵਿਹੜਾ ਧੋ ਕੇ ਆਈ ਸੀ ਸ਼ਾਮ ਨੂੰ ਕਿ ਵੀ ਬਾਰਿਸ਼ ਪੈ ਗਈ ਸੀ ਅਤੇ ਤਾਂ ਮੈਂ ਕਰਕੇ ਪਜਾਮਾ ਵਗੈਰਾ ਤਾਂ ਟੰਗਿਆ ਹੋਇਆ ਸੀਗਾ ਅਤੇ ਮੈਨੂੰ ਕਿ ਸਬਜ਼ੀ ਲੇਟ ਨਾ ਹੋ ਜਾਏ, ਕਿਉਂਕਿ ਰਾਜਮਾਂਹ ਨੂੰ ਤੜਕਾ ਲਾਉਣਾ, ਕਿ ਉਹ ਉਬਾਲ ਕੇ ਤਾਂ ਮੈਂ ਪਹਿਲਾਂ ਹੀ ਰੱਖੇ ਹੋਏ ਸੀਗੇ ਅਤੇ ਤੜਕਾ ਲੱਗਾ ਹੋਊਗਾ ਅਤੇ ਨਾਲ 'ਚ ਬੰਦਾ ਹੋਰ ਕੰਮ ਕਰ ਲੈਂਦਾ। ਅਤੇ ਕੱਪੜੇ ਜਿਹੜੇ ਸੀ ਧੋਤੇ ਸਾਰੇ, ਉਹਨਾਂ ਨੂੰ ਮੈਂ ਲਾਹ ਕੇ ਲਿਆਂਦਾ। ਮੰਮੀ ਦੇ ਜੋੜ ਕੇ ਜਿਹੜੇ ਸੀ ਉਹ ਮੈਂ ਥੱਲੇ ਦੇ ਕੇ ਆਈ ਅਤੇ ਫਿਰ ਜਿਹੜੇ ਆਪਣੇ ਸੀ ਉਹ ਹਜੇ ਪ੍ਰੈਸ ਵਾਲੇ ਰੱਖੇ ਹੋਏ ਆ। ਮੈਂ ਕਿਹਾ ਚੱਲ ਰਾਤ ਨੂੰ ਪ੍ਰੈਸ ਕਰਾਂਗੀ। ਅਤੇ ਬੱਦਲ ਬਹੁਤ ਜ਼ਿਆਦਾ ਹੋ ਗਏ ਸੀ, ਮੈਨੂੰ ਲੱਗਦਾ ਮੀਂਹ ਆ ਜਾਣਾ। ਅਤੇ ਪਹਿਲਾਂ ਦੁਪਹਿਰੇ ਮੀਂਹ ਆਇਆ ਅਤੇ ਕਾਫੀ ਜਦੋਂ ਉੱਪਰੋਂ ਨਾ ਛੱਤ ਤੋਂ ਮਿੱਟੀ ਵਗੈਰਾ ਆਈ ਸੀ, ਉਹ ਮੈਂ ਹੁਣ ਧੋ ਦਿੱਤਾ ਇੱਕ ਵਾਰੀ ਵਿਹੜਾ ਕਿ ਚਲੋ ਸਾਫ਼ ਹੋ ਜਾਏਗਾ। ਅਤੇ ਹੁਣ ਇਹ ਸਾਉਣ ਦਾ ਮਹੀਨਾ ਹੈ ਅਤੇ ਮੀਂਹ ਤਾਂ ਆਉਂਦੇ ਹੀ ਰਹਿਣੇ। ਅਤੇ ਇੱਥੇ ਮੈਂ ਹਿੰਗ ਪਾਈ ਸੀ, ਜੀਰਾ ਪਾਇਆ ਅਤੇ ਕੜ੍ਹੀ ਪੱਤਾ ਪਿਆ ਸੀ ਥੋੜ੍ਹਾ, ਉਹ ਪਾ ਦਿੱਤਾ ਅਤੇ ਲਸਣ ਔਰ ਪਿਆਜ਼ ਪਾ ਕੇ ਅਤੇ ਭੁੰਨ ਲਾਂਗੀ ਮੈਂ ਚੰਗੀ ਤਰ੍ਹਾਂ। ਫਿਰ ਮੈਂ ਹਰੀ ਮਿਰਚ ਔਰ ਟਮਾਟਰ ਗ੍ਰਾਇੰਡ ਕਰ ਲਏ ਸੀ ਅਤੇ ਇਹਦੇ ਵਿੱਚ ਬਹੁਤ ਛੇਤੀ ਹੁੰਦਾ। ਚੋਪਰ ਚੋਪਰਾਂ ਨੇ ਇੰਨਾ ਆਸਾਨ ਕਰ ਦਿੱਤਾ ਨਾ ਬਹੁਤ ਜ਼ਿਆਦਾ, ਕਿਉਂਕਿ ਝੱਟ ਅਸੀਂ ਕੰਮ ਕਰ ਲਏ, ਕੋਈ ਵੀ ਕੰਮ ਹੁੰਦਾ ਮਿੰਟਾਂ ਸਕਿੰਟਾਂ 'ਚ ਕਰ ਲੈਂਦੇ ਹਾਂ। ਅਤੇ ਇਹਨਾਂ ਦੇ ਚੋਪਰਾਂ ਦੇ ਵੀ ਬਹੁਤ ਜ਼ਿਆਦਾ ਮਤਲਬ ਸੁੱਖ ਦੇ ਤਾ ਅੱਜ ਕੱਲ੍ਹ ਬੀਬੀਆਂ, ਸਾਰੀਆਂ ਭੈਣਾਂ ਦੀ ਮੈਂ ਗੱਲ ਕਰਦੀ ਹਾਂ ਕਿ ਸਾਰੇ ਜਣੇ ਚੋਪਰਾਂ ਤੋਂ ਬਹੁਤ ਆਸਾਨ ਹੋ ਗਿਆ। ਨਹੀਂ ਤਾਂ ਪਹਿਲਾਂ ਅਸੀਂ ਜਿੱਦਾਂ ਕੱਦੂਕਸ਼ ਕਰਨਾ ਹੈ ਨਾ, ਜਾਂ ਮਸਾਲੇ ਕੂੰਡੇ ਡੰਡੇ 'ਚ ਕੁੱਟਦੇ ਸੀ, ਹੁਣ ਮਿਕਸੀਆਂ ਆ ਗਈਆਂ। ਅਸੀਂ ਦੇਖਦੇ ਰਹੇ ਆਪਣੀ ਮੰਮੀ ਨੂੰ ਕਿ ਉਦੋਂ ਮਿਕਸੀ ਬਹੁਤ ਘੱਟ ਹੁੰਦੀ ਹੈ ਅਤੇ ਇੱਥੇ ਮੇਰਾ ਥੋੜ੍ਹਾ ਸਮਾਨ ਨਹੀਂ ਸੀ ਅਤੇ ਮੈਂ ਬਲਿੰਕਟ ਤੋਂ ਸਮਾਨ ਮੰਗਵਾਇਆ ਸੀ। ਬੇਸਣ ਸੀ, ਹਲਦੀ ਸੀ, ਮਸਟਰਡ ਓਇਲ ਸੀਗੀ ਅਤੇ ਇੱਕ ਸ਼ਹਿਦ ਮੰਗਵਾਇਆ ਅਤੇ ਥੋੜ੍ਹੀ ਥੋੜ੍ਹੀ ਚੀਜ਼ਾਂ ਘਰ ਦੀਆਂ ਤਾਂ ਖਤਮ ਹੁੰਦੀਆਂ ਰਹਿੰਦੀਆਂ ਅਤੇ ਮੈਨੂੰ ਜਾਣਾ ਪੈਣਾ ਸੀ ਬਾਰਿਸ਼ 'ਚ। ਇਹ ਵਾ ਇਹ ਵਧੀਆ ਹੋ ਗਿਆ ਕਿ ਜਿਹੜੀਆਂ ਅਸੀਂ ਔਡਰ ਕਰ ਦਿੰਦੇ ਹਾਂ, ਦਸ ਮਿੰਟ ਦੇ ਵਿੱਚ ਹੀ ਜਿਹੜਾ ਸਮਾਨ ਆ ਗਿਆ ਸੀ। ਅਤੇ ਇਹ ਟਾਟਾ ਸਾਲਟ ਮੈਂ ਮੰਗਵਾਇਆ ਸੀ, ਇਹ ਖਤਮ ਹੋਇਆ ਸੀਗਾ ਅਤੇ ਹਲਦੀ ਵੀ ਥੋੜ੍ਹੀ ਰਹਿ ਗਈ ਸੀ, ਫਿਰ ਮੈਂ ਉਹ ਵੀ ਮੰਗਵਾ ਲਈ ਸੀਗੀ। ਅਤੇ ਬਾਕੀ ਥੋੜ੍ਹਾ ਜਿਹਾ ਨਮਕ ਮੈਂ ਇਸ ਅਲੱਗ ਰੱਖਤਾ, ਕਿਉਂਕਿ ਇਹਨੂੰ ਮੈਂ ਜਦੋਂ ਪੋਚੇ ਵਗੈਰਾ ਮਾਰਦੀ ਹਾਂ ਨਾ ਤਾਂ ਉਦੋਂ ਵੀ ਨਮਕ ਪਾ ਲੈਂਦੀ ਹਾਂ। ਅੱਜ ਕੱਲ੍ਹ ਨਮਕ ਪਾਉਣ ਨਾਲ ਇਹ ਕਿ ਕੀੜੀਆਂ ਵਗੈਰਾ ਜਿਹੜੀਆਂ ਉਹ ਅੰਦਰ ਆਉਂਦੀਆਂ ਨਹੀਂ। ਅਤੇ ਹਲਦੀ ਪਾ ਦਿੱਤੀ, ਨਮਕ ਪਾ ਦਿੱਤਾ ਅਤੇ ਹਰੀ ਮਿਰਚ ਔਰ ਟਮਾਟਰ ਜਿਹੜੇ ਮੈਂ ਥੋੜ੍ਹਾ ਭੁੱਜਣਗੇ ਫਿਰ ਪਾਵਾਂਗੀ। ਉਸ ਤੋਂ ਬਾਅਦ ਮੈਂ ਥੋੜ੍ਹੀ ਜਿੰਨੀ ਕਸਤੂਰੀ ਮੇਥੀ ਪਾਈ ਸੀਗੀ ਅਤੇ ਗਰਮ ਮਸਾਲਾ ਅਤੇ ਥੋੜ੍ਹਾ ਚਨੇ ਮਸਾਲਾ ਪਾ ਦਿੱਤਾ। ਅਤੇ ਰਾਜਮਾਂਹ ਜਿਹੜੇ ਉਬਲੇ ਹੋਏ ਸੀ ਪਹਿਲਾਂ ਹੀ, ਅਤੇ ਰਾਜਮਾਂਹ ਕੱਲ੍ਹ ਸੰਡੇ ਸੈਟਰਡੇ ਦਾ ਦਿਨ ਹੈ ਅਤੇ ਸੰਡੇ ਨੂੰ ਮੈਂ ਕਿਹਾ ਚਲੋ ਕੱਲ੍ਹ ਰਾਜਮਾਂਹ ਬਣੇ ਹੋਣਗੇ, ਕੱਲ੍ਹ ਦੁਪਹਿਰ ਨੂੰ ਸਵੇਰੇ ਗੁਰਦੁਆਰੇ ਵੀ ਜਾਵਾਂਗੇ ਤਾਂ ਹੈਗਾ, ਜੇ ਮੀਂਹ ਨਾ ਪਿਆ ਤਾਂ ਫਿਰ ਜ਼ਰੂਰ ਜਾਵਾਂਗੀ ਗੁਰਦੁਆਰਾ ਸਾਹਿਬ। ਕਾਫੀ ਦਿਨ ਹੋ ਗਏ ਗੁਰਦੁਆਰਾ ਸਾਹਿਬ ਗਈ ਨਹੀਂ। ਅਤੇ ਮੈਂ ਕਿਹਾ ਚੱਲ ਸਬਜ਼ੀ ਬਣੀ ਹੋਊਗੀ, ਫਿਰ ਆ ਕੇ ਬੰਦੇ ਨੂੰ ਨਾ ਹੁੰਦਾ ਨਹੀਂ, ਕਿਉਂਕਿ ਵਰਿੰਦਰ ਨੇ ਕਦ ਜਦੋਂ ਵੀ ਕਿਤੇ ਜਾਣ ਬਾਹਰੋਂ ਕੋਈ ਰੋਟੀ ਨਹੀਂ ਕਦੀ ਖਾਧੀ ਅਤੇ ਘਰੇ ਆ ਕੇ ਪ੍ਰਸ਼ਾਦਾ ਛਕਦੇ ਹੁੰਦੇ ਆ। ਅਤੇ ਫਿਰ ਮੈਨੂੰ ਹੁੰਦਾ ਕਿ ਦਾਲ ਸਬਜ਼ੀ ਬਣੀ ਹੋਏ, ਆਟਾ ਗੁੱਝਾ ਹੋਵੇ ਅਤੇ ਚੰਦ ਆ ਕੇ ਬੰਦਾ ਫਟਾਫਟ ਫੁਲਕੇ ਲਾ ਲੈਂਦਾ, ਅਤੇ ਜੇ ਦਾਲ ਸਬਜ਼ੀ ਨਹੀਂ ਬਣੀ ਤਾਂ ਫਿਰ ਬਹੁਤ ਔਖਾ ਲੱਗਦਾ। ਅਤੇ ਫਿਰ ਮੈਂ ਨਾਲ ਨਾਲ ਜਿਹੜਾ ਸਮਾਨ ਜਿਹੜਾ ਇਹ ਫਿਲ ਕੀਤਾ ਡੱਬਿਆਂ 'ਚ, ਅਤੇ ਜਿਹੜਾ ਹੈਗਾ ਸੀ ਥੋੜ੍ਹਾ ਜਿਹਾ ਬਚ ਗਿਆ ਸੀ, ਉਹਨਾਂ ਨੂੰ ਮੈਂ ਚੁੰਡੀਆਂ ਲਾ ਕੇ ਰੱਖ ਦਿੱਤਾ। ਅਤੇ ਮੈਂ ਆ ਵੇਸਣ ਵੀ ਇੱਕ ਵੇਸਣ ਵੀ ਹਰ ਚੀਜ਼ 'ਚ ਵਰਤਦਾ, ਕਿਉਂਕਿ ਸਵੇਰੇ ਚੀਲੇ ਵਗੈਰਾ ਵੀ ਬਣਾਉਣੇ ਹੋਣ ਅਤੇ ਮੈਂ ਸੋਚ ਰਹੀ ਸੀ ਵਰਿਆਮ ਨੂੰ ਸਵੇਰੇ ਪਨੀਰ ਚੀਲਾ ਬਣਾ ਦਾਂਗੀ ਟਿਫਨ 'ਚ ਮੰਡੇ ਨੂੰ ਸਵੇਰੇ। ਇਹ ਐਤਵਾਰ ਦਾ ਸੀਗਾ ਕਿ ਹੈ ਨਹੀਂ ਸੀ ਕਿ ਕਈ ਵਾਰ ਸਵੇਰੇ ਸਵੇਰੇ ਉੱਠਦੇ ਕਿ ਵਰਿਆਮ ਆਉਂਦਾ, ਮੈਨੂੰ ਹੈਵੀ ਚੀਜ਼ ਨਾ ਦਿਆ ਕਰੋ ਅਤੇ ਪਰੌਂਠੀ ਨਹੀਂ ਖਾਣੀ ਸਕੂਲ ਮੈਂ, ਜਿਵੇਂ ਪੋਹਾ ਲੈ ਜਾਂਦਾ ਨਾਲ, ਘਰੋਂ ਪਰੌਂਠੀ ਇੱਕ ਖਾ ਜਾਂਦਾ, ਨਾਲ ਪੋਹਾ ਲੈ ਜਾਂਦਾ, ਕਿਉਂਕਿ ਛੁੱਟੀ ਹੋ ਜਾਂਦੀ ਡੇਢ ਵਜੇ, ਆ ਕੇ ਫਿਰ ਲੰਚ ਕਰ ਲੈਂਦਾ ਅਤੇ ਹਲਕਾ ਹੀ ਲੈ ਕੇ ਜਾਂਦਾ, ਕਦੀ ਉਪਮਾ ਬਣਾ ਲੂਗਾ। ਕੱਲ੍ਹ ਕਹਿੰਦਾ ਚੀਲਾ ਬਣਾ ਦਿਓ ਮੰਮਾ ਤੁਸੀਂ। ਅਤੇ ਫਿਰ ਮੈਂ ਵੇਖਿਆ ਬੇਸਣ ਥੋੜ੍ਹਾ ਘੱਟ ਸੀਗਾ, ਉਹ ਮੈਂ ਡੱਬੀ 'ਚ ਕੱਢ ਲਿਆ। ਮੈਂ ਕਿਹਾ ਚਲੋ ਸਵੇਰੇ ਵਰਤ ਹੋ ਜਾਏਗਾ। ਅਤੇ ਨਾਲ ਨਾਲ ਤੜਕਾ ਲੱਗ ਗਿਆ। ਅਤੇ ਬਾਕੀ ਸਾਰੀਆਂ ਭੈਣਾਂ ਬਹੁਤ ਪਿਆਰ ਦੇ ਰਹੀਆਂ ਮੈਨੂੰ, ਇੰਨਾ ਵਧੀਆ ਅੱਛਾ ਲੱਗ ਰਿਹਾ ਬਹੁਤ ਜ਼ਿਆਦਾ ਕਿ ਜਿਹੜੀਆਂ ਮੇਰੀਆਂ ਵੀਡੀਓ ਵੀ, ਇੱਕ ਦੋ ਵੀਡੀਓ ਵਾਇਰਲ ਵੀ ਹੋਈ ਅਤੇ ਛੇ ਹਜ਼ਾਰ ਸਬਸਕ੍ਰਾਈਬਰ ਵੀ ਹੋ ਗਏ। ਅਤੇ ਤੁਹਾਡੇ ਸਾਰੇ ਭੈਣ ਭਰਾਵਾਂ ਦੀ ਸਾਥ ਸਪੋਰਟ ਦੇ ਨਾਲ ਹੀ ਮੇਰੇ ਜਿਹੜੇ ਸਬਸਕ੍ਰਾਈਬਰ ਨੇ ਵਧੇ ਨੇ। ਅਤੇ ਲਓ ਜੀ, ਤੜਕਾ ਲੱਗ ਗਿਆ, ਹੋ ਕੇ ਤਿਆਰ। ਅਤੇ ਹੁਣ ਮੈਂ ਇਹਦੇ 'ਚ ਪਾ ਦਾਂਗੀ। ਮੈਂ ਦੇਖਿਆ ਇਹ ਸੰਘਣੇ ਸੰਘਣੇ ਸੋਹਣੇ ਲੱਗ ਰਹੇ ਸੀ ਰਾਜਮਾਂਹ, ਅਤੇ ਫਿਰ ਥੋੜ੍ਹਾ ਪਾਣੀ ਗਰਮ ਕਰਕੇ ਪਾ ਦਾਂਗੀ। ਅਤੇ ਗਰਮੀ ਇੰਨੀ ਨਾ, ਗਰਮੀ ਭਾਵੇਂ ਜਿਵੇਂ ਮੀਂਹ ਵੀ ਪਿਆ, ਪਰ ਫਿਰ ਵੀ ਗਰਮੀ, ਰਸੋਈ 'ਚ ਖੜ੍ਹਿਆ ਨਹੀਂ ਜਾਂਦਾ ਜੇ। ਅਤੇ ਮੈਂ ਤਾਂ ਬਹੁਤ, ਮੈਂ ਤਾਂ ਟੀ ਸ਼ਰਟ ਵਿੱਚ ਮੈਨੂੰ ਇੰਨਾ ਖੁੱਲ੍ਹੀ ਖੁੱਲ੍ਹੀ 'ਚ ਆਰਾਮ ਮਿਲਦਾ ਨਾ ਬਹੁਤ ਜ਼ਿਆਦਾ। ਸੂਟ ਪਾਉਣ ਨੂੰ ਮੇਰਾ ਦਿਲ ਹੀ ਨਹੀਂ ਕਰਦਾ, ਜੇ ਮੈਂ ਕਿਤੇ ਬਾਹਰ ਜਾਵਾਂ ਤਾਂ ਦਿਲ ਕਰਦਾ ਸੂਟ ਪਾਵਾਂ, ਵੈਸੇ ਘਰ ਤਾਂ ਮੈਂ ਟੀ ਸ਼ਰਟ ਪਜਾਮੇ 'ਚ ਹੀ ਰਹਿੰਦੀ ਹਾਂ ਮੋਸਟਲੀ। ਅਤੇ ਲਓ ਜੀ, ਇਹ ਕੜਾਹੀ 'ਚ ਮੈਂ ਤੜਕਾ ਲਾਇਆ ਸੀ, ਹੁਣ ਮੈਂ ਇਹਦੇ 'ਚ ਹੀ ਰਾਈਸ ਬਣਾ ਲੈਣੇ। ਬਾਅਦ 'ਚ ਥੋੜ੍ਹਾ ਘਿਓ ਪਾ ਕੇ ਇੱਦਾਂ ਹੀ ਅਤੇ ਨਾਲ ਜੀਰਾ ਪਾ ਕੇ ਅਤੇ ਫਿਰ ਰਾਈਸ ਬਣਾ ਲਾਂਗੇ। ਅਤੇ ਦੁਪਹਿਰ ਦੀ, ਮਤਲਬ ਰਾਤ ਦੀ ਰੋਟੀ ਵੀ ਯਾਨੀ ਕਿ ਸਾਡੀ ਤਿਆਰ ਮਤਲਬ ਹੋ ਗਈ। ਪੌਣਾ ਘੰਟਾ ਮੈਨੂੰ ਲੱਗ ਗਿਆ ਸੀ ਤੜਕਾ ਲਾਉਂਦੇ ਨੂੰ। ਨਾਲ ਫਿਰ ਮੈਂ ਭਾਂਡੇ ਸਾਫ਼ ਕਰ ਲਏ ਸੀਗੇ ਅਤੇ ਸ਼ਾਮ ਦਾ ਕੰਮ ਫਿਰ ਰਹਿ ਰਸ ਕਰਕੇ ਫਿਰ ਉਸ ਤੋਂ ਬਾਅਦ ਜਿਹੜੇ ਅਗਲੇ ਕੰਮ ਕਰਾਂਗੀ। ਅਤੇ ਕਾਫੀ ਭੈਣਾਂ ਦੇ ਨਾ ਕਮੈਂਟ ਆਏ ਸੀ ਕੱਲ੍ਹ ਮੈਂ ਜਿਹੜੀ ਵੀਡੀਓ ਪਾਈ ਸੀਗੀ ਸਾਬਣ ਬਣਾਉਣ 'ਤੇ, ਅਤੇ ਉਹ ਜਿਹੜਾ ਸਾਬਣ ਵੀ ਸੀ ਬਹੁਤ ਵਧੀਆ ਬਣੇ, ਬਹੁਤ ਜ਼ਿਆਦਾ ਭੈਣਾਂ ਨੇ ਪੁੱਛਿਆ ਅਤੇ ਮੈਂ ਆਪ ਯੂਜ਼ ਕਰ ਰਹੀ ਹਾਂ। ਔਰ ਮੈਂ ਅੱਜ ਕੇਸ ਨਹਾਤੇ ਸੀਗੇ ਨਾ, ਅਤੇ ਤਾਂ ਵੀ ਮੇਰੇ ਕੇਸ ਇੰਨੇ ਵਧੀਆ ਰਹੇ, ਸ਼ੈਂਪੂ ਪਾਉਣ ਦੀ ਕੋਈ ਜ਼ਰੂਰਤ ਨਹੀਂ ਲੱਗੀ ਕਿ ਵਾਲ ਵੀ ਨਹੀਂ ਮੇਰੇ ਝੜ ਰਹੇ ਅਤੇ ਬਹੁਤ ਵਧੀਆ, ਕਿਉਂਕਿ ਮੈਂ ਪਹਿਲਾਂ ਹੀ ਆਪ ਬਣਾਏ ਸੀ, ਪਹਿਲਾਂ ਵੀ ਚਾਰ ਪੀਸ ਬਣਾਏ ਸੀ, ਉਹ ਉਹ ਦੋ ਮਹੀਨੇ ਹੋ ਗਏ, ਮਤਲਬ ਮੈਂ ਇਕੱਲੀ ਵਰਤਦੀ ਸੀਗੀ ਅਤੇ ਹੁਣ ਵਰਿੰਦਰ ਵੀ ਵਰਤਣਗੇ ਅਤੇ ਬੇਟੇ ਨੂੰ ਵੀ ਮੈਂ ਕਿਹਾ ਤੂੰ ਵੀ ਇਹੀ ਵਰਤਿਆ ਕਰ ਅਤੇ ਬਹੁਤ ਵਧੀਆ, ਕਿਉਂਕਿ ਕਈ ਵਾਰੀ ਪਿੱਤ ਵਗੈਰਾ ਨਿਕਲਦੀ ਹੈ ਨਾ, ਅਤੇ ਅੱਜ ਕੱਲ੍ਹ ਤਾਂ ਵੈਸੇ ਮੌਸਮ ਬਹੁਤ ਖਰਾਬ ਆ ਕਿ ਫਿੰਸੀ ਫੋੜੇ, ਝੱਟ ਹੀ ਕੋਈ ਚੀਜ਼ ਵੀ ਬਾਹਰੋਂ ਕੁਛ ਲੜ ਜੇ ਤਾਂ ਫਟਾਫਟ ਹੋ ਜਾਂਦਾ। ਅਤੇ ਕਾਫੀ ਨਾ ਕੱਲ੍ਹ ਮੈਂ ਤੇਲ ਜਿਹੜਾ ਵੀਡੀਓ ਪਾਈ ਹੈ ਤੇਲ ਬਣਾਉਣ ਦੀ, ਅਤੇ ਇੱਕ ਭੈਣ ਸੁਖਵਿੰਦਰ ਕੌਰ ਸੀ, ਉਹਦਾ ਕਾਫੀ ਕਮੈਂਟ ਆ ਰਹੇ ਸੀ ਕਿ ਮੇਰੇ ਦੰਦਾਂ ਦਾ ਇੱਦਾਂ ਪ੍ਰੋਬਲਮ ਹੈ ਅਤੇ ਤੁਸੀਂ ਵੀਡੀਓ ਪਾਓ। ਅਤੇ ਫਿਰ ਮੈਂ ਕੱਲ੍ਹ ਜਿਹੜੀ ਵੀਡੀਓ ਪਾ ਦਿੱਤੀ ਅਤੇ ਇਹ ਵਾਲਾ ਵਲੋਗ ਤਾਂ ਮੈਂ ਸ਼ੂਟ ਪਹਿ ਕਰ ਸੈਟਰਡੇ ਦਾ ਕੀਤਾ ਸੀਗਾ ਅਤੇ ਮੈਂ ਸੈਟਰਡੇ ਨੂੰ ਉਹ ਵੀਡੀਓ ਸ਼ੂਟ ਕੀਤੀ ਅਤੇ ਇਹ ਮੈਂ ਐਸ ਸੋਚਿਆ ਸੀ ਐਤਵਾਰ ਨੂੰ ਪਾਵਾਂਗੀ ਅਤੇ ਫਿਰ ਐਤਵਾਰ ਨੂੰ ਨਹੀਂ ਪਾਈ ਗਈ, ਅਤੇ ਕਿਉਂਕਿ ਐਤਵਾਰ ਨੂੰ ਕਾਫੀ ਕੰਮ ਹੁੰਦੇ, ਕੋਈ ਗੈਸਟ ਵੀ ਆ ਜਾਂਦਾ, ਐਤਵਾਰ ਛੁੱਟੀ ਹੁੰਦੀ ਸਾਰਿਆਂ ਨੂੰ, ਅਤੇ ਇਸ ਵਾਰ ਐਤਵਾਰ ਬਿਲਕੁਲ ਹੁੰਦਾ ਕਿ ਫਟਾਫਟ ਕੰਮ ਕਰਕੇ ਵਿਹਲੇ ਹੋ ਜਾਓ। ਅਤੇ ਉਹ ਭੈਣ ਮੈਨੂੰ ਪੁੱਛਦੀ ਸੀ, ਮੈਂ ਇਹਦੇ ਨਾਲ ਕੋਈ ਪ੍ਰੋਬਲਮ ਤਾਂ ਨਹੀਂ ਹੁੰਦੀ, ਲਾ ਲਓ ਤਾਂ ਕਦੋਂ, ਮਤਲਬ ਕਿੰਨਾ ਚਿਰ ਲਾ ਕੇ ਰੱਖਣਾ ਚਾਹੀਦਾ? ਭੈਣ ਮੇਰੀਏ, ਇਹ ਘਰ ਦੀਆਂ ਚੀਜ਼ਾਂ ਨੇ, ਇਹ ਤੁਸੀਂ ਲਾ ਕੇ ਤਿੰਨ ਟਾਈਮ ਲਾਓ, ਬਹੁਤ ਵਧੀਆ ਹੈ ਅਤੇ ਤੁਹਾਨੂੰ ਬਹੁਤ ਫਾਇਦਾ ਮਿਲੇਗਾ। ਅਤੇ ਅੱਜ ਦਾ ਵਲੋਗ ਇੱਥੇ ਹੀ ਖਤਮ ਕਰਦੇ, ਮਿਲਦੇ ਕੱਲ੍ਹ ਤੋਂ ਨਵਾਂ ਵਲੋਗ ਲੈ ਕੇ। Okay, bye bye, take care.